ਅਮਰੀਕਾ 'ਚ ਮਾਪਿਆਂ ਦੇ ਇਕਲੌਤੇ ਪੁੱਤ ਦੀ ਕੈਂਸਰ ਨਾਲ ਹੋਈ ਮੌਤ।
ਉੱਥੇ ਮੇਰਾ ਮੁੰਡਾ ਸੀ ਨਾ, ਉਹਨੇ ਫੋਨ ਕੀਤਾ ਮੈਨੂੰ ਵੀ ਆ ਡੈਡੀ, ਆਹ ਕੰਮ ਹੋ ਗਿਆ।
ਸੁਨਹਿਰੇ ਭਵਿੱਖ ਦੀ ਭਾਲ 'ਚ ਅੱਠ ਸਾਲ ਪਹਿਲਾਂ ਗਿਆ ਸੀ ਵਿਦੇਸ਼।
ਬੱਚੇ ਸਾਡੇ ਦਾ ਵੀ ਚਲੋ ਜੇ ਉੱਥੇ ਇੱਥੇ ਨਹੀਂ ਲਿਆਂਦਾ ਜਾਂਦਾ, ਸਾਡੇ 'ਚ ਹਿੰਮਤ ਨਹੀਂ ਤੇ ਉੱਥੇ ਸੰਸਕਾਰ ਹੋ ਜੇ ਜਾਂ ਕਿਤੇ।
ਮਾਪਿਆਂ ਨੇ ਪੰਜਾਹ ਲੱਖ ਦਾ ਕਰਜ਼ਾ ਲੈ ਕੇ ਇਕਲੌਤੇ ਪੁੱਤ ਨੂੰ ਭੇਜਿਆ ਸੀ ਬਾਹਰ।
ਅੱਗੇ ਦੋ ਵਾਰੀ ਮੈਸੀ 'ਚ ਗਏ ਆ, ਬੱਚੇ ਨੂੰ ਮਿਲਣ ਕਰਕੇ ਸਾਨੂੰ ਨਹੀਂ ਦਿੱਤਾ ਗਿਆ ਵੀਜ਼ਾ।
ਬੇਰੁਜ਼ਗਾਰ ਹੋਣ ਕਾਰਨ ਰੋਜੀ ਰੋਟੀ ਦੀ ਭਾਲ 'ਚ ਵਿਦੇਸ਼ ਜਾਣ ਦਾ ਲਿਆ ਸੀ ਫੈਸਲਾ।
ਰੋਜੀ ਰੋਟੀ ਲਈ ਇੱਥੋਂ ਬੱਚੇ ਨੂੰ ਭੇਜਿਆ ਤੇ ਉਹ ਬੱਚਾ ਜਾ ਕੇ ਉੱਥੇ ਬਿਮਾਰ ਹੋ ਗਿਆ। ਬਿਮਾਰ ਹੋਣ ਤੋਂ ਬਾਅਦ ਉਸ ਨੂੰ ਹੋਸਪਿਟਲ ਦਾਖਲ ਕਰਵਾਇਆ। ਦਾਖਲ ਕਰਾਉਣ ਤੋਂ ਬਾਅਦ ਪਰਸੋਂ ਉਸ ਦੀ ਡੈਥ ਹੋ ਗਈ ਹੈ।
ਅਮਰੀਕਾ ਦੀ ਧਰਤੀ ਤੇ ਹਲੇ ਪੈਰ ਟਿਕਣੇ ਸ਼ੁਰੂ ਹੀ ਹੋਏ ਸੀ, ਨੌਜਵਾਨ ਨੂੰ ਘੇਰ ਲਿਆ ਨਾਮੁਰਾਦ ਬਿਮਾਰੀ ਨੇ। ਜਿਸ ਘਰ ਵਿੱਚ ਪੁੱਤ ਦੇ ਵਿਆਹ ਦੀਆਂ ਵੱਜਣੀਆਂ ਸੀ ਸ਼ਹਿਨਾਈਆਂ, ਉਸ ਘਰ ਵਿੱਚ ਛਾ ਗਏ ਸੱਥਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Aone Media, ਸ਼ਬਦਾਂ ਦੀ ਤਾਕਤ, ਮੈਂ ਮੰਨਤ। KAPURTHALA ਦਾ ਪਿੰਡ ਤਲਵੰਡੀ ਪੁਰਦਲ ਦੇ ਨੌਜਵਾਨ ਦੀ ਅਮਰੀਕਾ ਵਿੱਚ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਰਣਜੀਤ ਸਿੰਘ ਪੁੱਤਰ ਸਤਨਾਮ ਸਿੰਘ ਦੇ ਰੂਪ ਵਿੱਚ ਹੋਈ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਇਲਾਕੇ ਭਰ ਵਿੱਚ ਸੋਗ ਦੀ ਲਹਿਰ ਦੌੜ ਗਈ। ਜਾਣਕਾਰੀ ਦੇ ਅਨੁਸਾਰ ਰਣਜੀਤ ਸਿੰਘ ਅਜੇ ਕੁਆਰਾ ਸੀ ਅਤੇ ਸੁਨਹਿਰੀ ਭਵਿੱਖ ਦੀ ਭਾਲ 'ਚ ਅੱਠ ਮਹੀਨੇ ਪਹਿਲਾਂ ਵਿਦੇਸ਼ ਅਮਰੀਕਾ ਗਿਆ ਸੀ। ਅਜੇ ਅਮਰੀਕਾ ਦੀ ਧਰਤੀ ਤੇ ਪੈਰ ਟਿਕਣੇ ਸ਼ੁਰੂ ਹੀ ਹੋਏ ਸਨ ਕਿ ਉਸ ਦੇ ਜੀਵਨ ਵਿੱਚ ਇੱਕ ਭਿਆਨਕ ਬਿਮਾਰੀ ਨੇ ਦਸਤਕ ਦੇ ਦਿੱਤੀ। ਅਮਰੀਕਾ ਜਾ ਕੇ ਉਸ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਘੇਰ ਲਿਆ, ਜਿੱਥੇ ਹਸਪਤਾਲ 'ਚ ਇਲਾਜ ਚੱਲਦਾ ਰਿਹਾ, ਪਰੰਤੂ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਿਸ ਉਮਰ ਵਿੱਚ ਪੁੱਤਰ ਦੇ ਵਿਆਹ ਦੀਆਂ ਸ਼ਹਿਨਾਈਆਂ ਗੂੰਜਣੀਆਂ ਸਨ, ਉਸੇ ਉਮਰ ਵਿੱਚ ਇਸ ਨੌਜਵਾਨ ਦੇ ਘਰ ਵਿੱਚ ਸੱਥਰ ਵਿਛ ਗਏ। ਪਰਿਵਾਰ ਬੇਹੱਦ ਸਦਮੇ ਵਿੱਚ ਹੈ। ਪਰਿਵਾਰ ਦਾ ਘਟਨਾ ਤੋਂ ਬਾਅਦ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਸਤਨਾਮ ਸਿੰਘ ਨੇ ਦੱਸਿਆ ਕਿ ਰਣਜੀਤ ਸ਼ੁਰੂ ਤੋਂ ਹੀ ਬਹੁਤ ਮਿਹਨਤੀ ਤੇ ਇਮਾਨਦਾਰੀ ਨੌਜਵਾਨ ਸੀ। ਇੱਥੇ ਬੇਰੁਜ਼ਗਾਰੀ ਹੋਣ ਕਾਰਨ ਉਸਨੇ ਰੋਜੀ ਰੋਟੀ ਦੀ ਭਾਲ ਵਿੱਚ ਵਿਦੇਸ਼ ਜਾਣ ਦਾ ਫੈਸਲਾ ਲਿਆ। ਹਾਲਾਂਕਿ ਪਰਿਵਾਰ ਦੇ ਆਰਥਿਕ ਹਾਲਤ ਇੰਨੇ ਚੰਗੇ ਨਹੀਂ ਸਨ, ਇਸ ਦੇ ਬਾਵਜੂਦ ਵੀ ਉਹ ਬੀਤੇ ਸਾਲ ਦੋ ਹਜ਼ਾਰ ਚੌਵੀ ਦੇ ਅਕਤੂਬਰ ਮਹੀਨੇ ਵਿੱਚ ਅਮਰੀਕਾ ਭੇਜਿਆ, ਜਿੱਥੇ ਉਹ ਕੈਲੀਫੋਰਨੀਆ ਸ਼ਹਿਰ 'ਚ ਰਹਿੰਦਾ ਸੀ ਤੇ ਕੁਝ ਮਹੀਨੇ ਬਾਅਦ ਉਸ ਨੂੰ ਨਾਮੁਰਾਦ ਬਿਮਾਰੀ ਨੇ ਘੇਰ ਲਿਆ। ਹਸਪਤਾਲ 'ਚ ਇਲਾਜ ਚੱਲ ਰਿਹਾ ਸੀ ਤੇ ਮੇਰਾ ਭਤੀਜਾ ਹਰਦੀਪ ਸਿੰਘ ਇੰਗਲੈਂਡ ਤੋਂ ਅਮਰੀਕਾ ਆ ਕੇ ਉਸ ਦੀ ਦੇਖਰੇਖ ਕਰ ਰਿਹਾ ਸੀ। ਸਾਡੇ ਉੱਥੇ ਦੁੱਖਾਂ ਦਾ ਪਹਾੜ ਉਸ ਸਮੇਂ ਟੁੱਟ ਗਿਆ ਜਦੋਂ ਢਾਈ ਮਹੀਨੇ ਇਲਾਜ ਚੱਲਣ ਤੋਂ ਬਾਅਦ ਵੀ ਜੇਰੇ ਇਲਾਜ ਪੱਚੀ ਜੂਨ ਨੂੰ ਉਸ ਦੀ ਮੌਤ ਹੋ ਗਈ। ਪਿਤਾ ਨੇ ਦੱਸਿਆ ਕਿ ਅਸੀਂ ਇਕਲੌਤੇ ਪੁੱਤਰ ਨੂੰ ਕਰਜ਼ਾ ਚੁੱਕ ਕੇ ਵਿਦੇਸ਼ ਅਮਰੀਕਾ ਭੇਜਿਆ ਸੀ। ਹੁਣ ਕਰਜ਼ੇ ਦੀ ਪੰਡ ਨੂੰ ਉਤਾਰ ਪਾਉਣਾ ਉਹਨਾਂ ਦੇ ਵੱਸ ਨਹੀਂ। ਉਹਨਾਂ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ।
ਕੀ ਨਾਮ ਸੀ ਬੇਟੇ ਦਾ ਤੁਹਾਡਾ ਤੇ ਕਦੋਂ ਵਿਦੇਸ਼ ਗਿਆ ਸੀ?
ਅੱਜ ਰਣਜੀਤ ਸਿੰਘ ਨਾਂ ਆ ਜੀ।
ਤੇ ਕਦੋਂ ਗਿਆ ਸੀ ਇਹ?
ਇਹ ਅੱਠ ਮਹੀਨੇ ਪਹਿਲਾਂ ਗਿਆ ਸੀ।
ਅੱਛਾ, ਕਿੱਥੇ ਉੱਥੇ ਕਿਹੜੇ ਸ਼ਹਿਰ 'ਚ ਰਹਿੰਦਾ ਸੀ ਇਹ?
ਇਹ ਮਤਲਬ ਕੈਲੀਫੋਰਨੀਆ ਐਲ ਏ ਸ਼ਹਿਰ 'ਚ ਪੈਂਦਾ, ਅੰਟਾਰੀਓ।
ਅੱਛਾ, ਜਿਹੜੀ ਤੁਸੀਂ ਕਹੀ ਵੀ ਇਹ ਜਿਹੜੀ ਪ੍ਰੋਬਲਮ ਸੀ, ਇਹਨਾਂ ਨੂੰ ਕਦੋਂ ਪਤਾ ਲੱਗਾ ਤੁਹਾਨੂੰ?
ਇਹ ਮਾਰਚ ਮਾਰਚ 'ਚ।
ਕੀ ਉੱਥੇ ਇਲਾਜ ਚੱਲਦਾ ਪਿਆ ਸੀ ਉਸਦਾ?
ਉਹ ਪਹਿਲਾਂ ਨਹੀਂ ਸੀਗਾ, ਉਦੋਂ ਜਦੋਂ ਉਦੋਂ ਹੀ ਇਹਦਾ ਚਾਲੂ ਹੋਇਆ, ਉੱਥੇ ਦਾਖਲ ਹੀ ਕਰ ਲਿਆ ਉਹਨਾਂ ਨੇ ਮਾਰਚ 'ਚ ਹੀ, ਹਾਂ।
ਅੱਛਾ, ਕਿੰਨੇ ਮਹੀਨੇ ਇਲਾਜ ਤੋਂ ਬਾਅਦ ਜਿਹੜੀ ਆ?
ਇਹ ਢਾਈ ਮਹੀਨੇ।
ਅੱਛਾ ਅੱਛਾ। ਤੇ ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਡੈਥ ਹੋਈ ਆ, ਤੁਸੀਂ ਵੀ ਉਹਦੀ ਡੈੱਡ ਬੋਡੀ ਵਾਸਤੇ ਤੁਸੀਂ ਕੋਈ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿ ਜਾਂ ਉੱਥੇ ਕੋਈ ਫੈਮਿਲੀ ਮੈਂਬਰ ਹੈਗਾ ਤੁਹਾਡਾ?
ਫੈਮਿਲੀ ਮੈਂਬਰ ਤਾਂ ਹੈਗਾ, ਪਰ ਅਸੀਂ ਉੱਥੇ ਹੀ ਸੰਸਕਾਰ ਕਰਨਾ ਚਾਹੁੰਦੇ ਹਾਂ, ਇੱਥੇ ਲਿਆਉਣਾ ਨਹੀਂ ਕੋਈ। ਹਾਂ।
ਠੀਕ। ਹਾਂਜੀ ਅੰਕਲ ਜੀ, ਇਹ ਜ- ਜਿਹੜੇ ਬੱਚੇ ਦੀ ਡੈਥ ਹੋਈ, ਕੀ ਲੱਗਦਾ ਹੈ ਤੁਹਾਡਾ?
ਮੇਰਾ ਭਤੀਜਾ ਹੈ ਜੀ।
ਕਿਸ ਤਰ੍ਹਾਂ ਗਿਆ ਸੀ ਵਿਦੇਸ਼? ਪੜ੍ਹਾਈ ਤੌਰ ਤੇ ਗਿਆ ਸੀ ਜਾਂ ਤੁਸੀਂ?
ਨਹੀਂ ਨਹੀਂ, ਇਹ ਗਿਆ ਤੇ ਕ- ਕਰਜ਼ਾ ਚੁੱਕ ਕੇ ਉਹਨੂੰ ਏਜੰਟ ਦੀ ਰਾਹੀਂ ਭੇਜਿਆ।
ਤੇ ਇਹ ਜਿਹੜਾ ਹੁਣ ਘਟਨਾ ਹੋਈ ਆ, ਕਿੰਨੇ ਚਿਰ ਉੱਥੇ ਹਸਪਤਾਲ ਚ ਰਿਹਾ?
ਹਸਪਤਾਲ ਰਿਹਾ ਢਾਈ ਤਿੰਨ ਮਹੀਨੇ, ਪੌਣੇ ਤਿੰਨ ਮਹੀਨੇ ਇਹਨਾਂ ਕੋਲ ਹੋਣਾ, ਢਾਈ ਤਿੰਨ ਪੌਣੇ ਤਿੰਨ ਮਹੀਨੇ। ਹਾਂਜੀ।
ਕਿਸ ਤਰ੍ਹਾਂ ਪਤਾ ਲੱਗਾ ਵੀ ਉਸਦੀ ਜਿਹੜੀ ਡੈਥ ਹੋ ਗਈ ਹੈ?
ਉਹ ਉੱਥੇ ਮੇਰਾ ਮੁੰਡਾ ਸੀ ਨਾ, ਉਹਨੇ ਫੋਨ ਕੀਤਾ ਮੈਨੂੰ
ਅੱਛਾ।
ਵੀ ਆ ਡੈਡੀ ਆਹ ਕੰਮ ਹੋ ਗਿਆ।
ਹੂੰ। ਕੀ ਕਹਿਣਾ ਚਾਹੁੰਦੇ ਹੋ, ਕਰਜ਼ਾ ਚੁੱਕ ਕੇ ਭੇਜਿਆ ਸੀ?
ਕਰਜ਼ਾ, ਹਾਂਜੀ, ਕ- ਕਰਜ਼ਾ ਬਹੁਤ ਪੰਜਾਹ ਸੱਠ ਲੱਖ ਰੁਪਈਆ ਹੈ। ਤੇ ਉਹ ਹੁਣ ਮਾ- ਕਿਰਪਾ ਕਰ ਦੇਣ, ਸਾਡੀ ਕੋਈ ਹੈਲਪ ਹੋ ਜਾਏ ਤੇ ਤੇਰਾ ਨਾ ਮਦਦ ਹੋ ਜਾਏ। ਤੇ ਅ, ਇੰਨੇ ਤੇ ਪੈਲੀ ਵੀ ਨਹੀਂ ਸਾਡੀ, ਕਿ ਕਿੱਲਾ ਕਿੱਲਾ ਸਵਾ ਸਵਾ ਕਿੱਲਾ ਪੈਲੀ ਆਉਂਦੀ ਹੈ ਤੇ ਇਹਨਾਂ ਪੈਲੀ ਵੇਚ ਕੇ ਵੀ ਨਹੀਂ ਕਰਜ਼ਾ ਲੱਥਣਾ ਇਹਨਾਂ ਦਾ ਜਿੰਨਾ ਕਰਜ਼ਾ। ਤੇ ਕੱਲਾ ਕੱਲਾ ਪੁੱਤਰ ਸੀ, ਕੀ ਕਰ ਲੈਣਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਕੁਛ ਕਹਿਣਾ?
ਸਰਕਾਰ ਨੂੰ ਤੇ ਇਹ ਇਹ ਅਰਜ਼ ਕਰਨੇ ਆ ਵੀ ਸਰਕਾਰ ਮਦਦ ਕਰੇ ਤੇ ਇਹਨਾਂ ਦਾ ਕਰਜ਼ਾ ਲੱਥ ਜਾਏ। ਇਹ ਵੀ ਹੁਣ ਕੰਮ ਕਰਨ ਦੇ ਲਾਇਕ ਨਹੀਂ।
ਕੋਈ ਚੱਕਰ ਨਹੀਂ। ਹਾਂਜੀ ਮਾਤਾ ਜੀ, ਇਹ ਕਦੋਂ ਗਿਆ ਸੀ ਵਿਦੇਸ਼ ਤੁਹਾਡਾ ਜਿਹੜਾ ਬੇਟਾ?
ਅੱਠ ਕੁ ਮਹੀਨੇ ਹੋ ਗਏ ਨੇ ਪਹੁੰਚੇ ਨੂੰ।
ਤੇ ਇਹ ਜਿਹੜੀ ਅਹ, ਬਿਮਾਰੀ ਦੀ ਆਪਾਂ ਗੱਲ ਕਰਦੇ ਹਾਂ, ਕਿੰਨੇ ਚਿਰ ਪਹਿਲਾਂ ਤੁਹਾਨੂੰ ਪਤਾ ਲੱਗਾ ਜਦੋਂ?
ਸਾਨੂੰ ਤੇ ਤਿੰਨ ਮਹੀਨੇ ਹੋਏ ਨੇ ਜਦੋਂ ਹਸਪੀਟਲ ਹੀ ਗਿਆ।
ਕਿੰਨਾ ਚਿਰ ਹਸਪੀਟਲ ਰਿਹਾ?
ਤਿੰਨ ਮਹੀਨੇ ਰਿਹਾ, ਢਾਈ ਰਿਹਾ, ਢਾਈ ਹੋਏ ਨੇ, ਢਾਈ ਹੋਏ ਨੇ ਮੇਰੇ ਖਿਆਲ, ਤਰੀਕ ਦਾ ਨਹੀਂ ਮੈਨੂੰ ਪੱਕਾ ਪਤਾ।
ਢਾਈ।
ਪਿਛਲੇ ਮਹੀਨੇ ਦੀ ਵੀਹ ਤਰੀਕ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਵੀ ਡੈਥ ਹੋ ਗਈ ਹੈ?
ਦੇ ਤੁਹਾਨੂੰ ਪਰਸੋਂ ਸ਼ਾਮੀ ਪਤਾ ਲੱਗਾ।
ਉੱਥੇ ਕੋਈ ਹੈ ਸੀ ਤੁਹਾਡਾ ਪਰਿਵਾਰ ਦਾ ਜਾਂ ਕੋਈ ਮੈਂਬਰ ਜਿਹੜਾ ਉਹਦੀ ਦੇਖ ਰੇਖ ਕਰਦਾ ਸੀ?
ਭਤੀਜਾ ਹੈਗਾ।
ਭਤੀਜਾ ਹੀ ਸਾਡਾ।
ਤੁਸੀਂ ਉਸ ਨੂੰ ਕਰਜ਼ਾ ਚੁੱਕ ਕੇ ਭੇਜਿਆ ਵਿਦੇਸ਼, ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ ਉਸ ਦੀ ਡੈੱਡ ਬੋਡੀ ਵਾਸਤੇ ਜਾਂ ਸੰਸਕਾਰ ਉੱਥੇ ਹੋਣਾ ਚਾਹੀਦਾ ਜਾਂ ਇੱਥੇ?
ਅਸੀਂ ਮੰਗ ਕਰਨੇ ਆ ਵੀ ਸਾਡਾ ਕਰਜ਼ਾ ਲੱਥ ਜੇ ਕਿਸੇ ਤਰ੍ਹਾਂ। ਬੱਚੇ ਸਾਡੇ ਦਾ ਵੀ ਚਲੋ ਜੇ ਉੱਥੇ ਇੱਥੇ ਨਹੀਂ ਲਿਆਂਦਾ ਜਾਂਦਾ, ਸਾਡੇ 'ਚ ਹਿੰਮਤ ਨਹੀਂ ਤੇ ਉੱਥੇ ਸੰਸਕਾਰ ਹੋ ਜੇ ਜਾਂ ਕਿੱਦਾਂ। ਅੱਗੇ ਦੋ ਵਾਰੀ ਮੈਸੀ 'ਚ ਗਏ ਆ ਬੱਚੇ ਨੂੰ ਮਿਲਣ ਕਰਕੇ, ਸਾਨੂੰ ਨਹੀਂ ਦਿੱਤਾ ਗਿਆ ਵੀ
ਦੁਬਾਰਾ ਜਾ
ਜੇ ਅਜੇ ਅਜੇ ਵੀ ਆਨੇ ਸਾਨੂੰ ਜੇ ਸੰਸਕਾਰ ਵਾਸਤੇ ਦੇ ਦੇਣ ਤੇ ਅਸੀਂ ਜਾਈਏ ਭਾਵੇਂ ਥੋੜੇ।
ਕਿੰਨੇ ਭੈਣ ਭਰਾ ਸੀ?
ਕੱਲਾ ਹੀ ਪੁੱਤ ਮੇਰਾ।
ਥੱਲੇ ਵਿਆਹਿਆ ਸੀ, ਕੁਆਰਾ ਸੀ?
ਨਹੀਂ, ਕੁਆਰਾ ਹੀ ਹੈ, ਕੁਆਰਾ ਹੀ ਹੈ।
ਹਾਂਜੀ, ਤੁਹਾਡੇ ਪਿੰਡ ਦੇ ਜਿਹੜੇ ਨੌਜਵਾਨ ਦੀ ਡੈਥ ਹੋਈ ਅਮਰੀਕਾ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਇਹ ਤੇ ਬਹੁਤ ਹੀ ਮਾੜਾ ਜੋ ਹੋਇਆ, ਬਹੁਤ ਪਰਮਾਤਮਾ ਨੇ ਇੱਕ ਬਹੁਤ ਵੱਡਾ ਪਹਾੜ ਪਰਿਵਾਰ ਦੇ ਉੱਪਰ ਸੁੱਟਿਆ ਹੋਇਆ। ਤੇ ਜੋ ਇੱਕ ਆਪਣਾ ਰੋਜੀ ਰੋਟੀ ਲਈ ਇੱਥੋਂ ਬੱਚੇ ਨੂੰ ਭੇਜਿਆ ਤੇ ਉਹ ਬੱਚਾ ਜਾ ਕੇ ਉੱਥੇ ਬਿਮਾਰ ਹੋ ਗਿਆ। ਬਿਮਾਰ ਹੋਣ ਤੋਂ ਬਾਅਦ ਉਸ ਨੂੰ ਹਸਪੀਟਲ ਦਾਖਲ ਕਰਵਾਇਆ। ਦਾਖਲ ਕਰਾਉਣ ਤੋਂ ਬਾਅਦ ਪਰਸੋਂ ਉਸ ਦੀ ਡੈਥ ਹੋ ਗਈ ਹੈ। ਇਹ ਤਾਂ ਬਹੁਤ ਹੀ ਅਣ ਘਟਨਾਵਾਂ ਇਹ ਜਿਹੜੀਆਂ ਇਹ ਹੋ- ਹੋਈ ਹੈ, ਕਿਉਂਕਿ ਆਪਾਂ ਵਿਦੇਸ਼ ਵਿੱਚ ਬੱਚੇ ਨੂੰ ਭੇਜਦੇ ਹਾਂ, ਆਪਾਂ ਕਮਾਈ ਕਰਨ ਲਈ ਭੇਜਦੇ ਹਾਂ, ਕਰਜ਼ਾ ਚੁੱਕ ਕੇ ਭੇਜਦੇ ਹਾਂ, ਸੱਤਰ ਅੱਸੀ ਲੱਖ ਦਾ ਕਰਜ਼ਾ ਚੁੱਕ ਕੇ ਭੇਜਿਆ। ਕਿਉਂ? ਇਹ ਆਪਣੀ ਜਿਹੜੀ ਜ਼ਮੀਨ ਜਾਇਦਾਦ ਨੂੰ ਸਾਰੀ ਵੇਚ ਕੇ ਅਸੀਂ ਭੇਜਦੇ ਹਾਂ। ਜੇਕਰ ਇੱਥੇ ਹੀ ਹੀ ਸਾਨੂੰ ਰੁਜ਼ਗਾਰ ਮਿਲਦਾ ਹੁੰਦਾ ਜਾਂ ਬੱਚਿਆਂ ਨੂੰ ਇੱਥੇ ਰੁਜ਼- ਅੱਜ ਦੇ ਡੇਟ ਵਿੱਚ ਰੁਜ਼ਗਾਰ ਮਿਲਦਾ, ਬੱਚਿਆਂ ਨੂੰ ਬਾਹਰ ਭੇਜਣ ਦੀ ਲੋੜ ਨਹੀਂ ਸੀ ਪੈਂਦੀ। ਪਰ ਅੱਜ ਚਲੋ ਜੋ ਇਸ ਪਰਿਵਾਰ ਦੇ ਉੱਪਰ ਭਾਣਾ ਵਾਪਰਿਆ ਹੈ, ਇਸ ਦਾ ਬਹੁਤ ਹੀ ਮੰਦਭਾਗਾ ਹੈ। ਮੈਂ ਇਸ ਦਾ ਬਹੁਤ ਹੀ ਦਿਲੋਂ ਦੁ- ਦੁਖੀ ਭਰਨਾ ਮੇਰਾ ਹੈ।
ਕੀ ਕਹਿਣਾ ਚਾਹੁੰਦੇ ਹੋ, ਉਸਦਾ ਜਿਹੜਾ ਸੰਸਕਾਰ ਉੱਥੇ ਕਰ ਦਿੱਤਾ ਗਿਆ?
ਨਹੀਂ, ਸੰਸਕਾਰ ਹਜੇ ਤਾਂ ਅਹ, ਰਘੂ ਜੀ ਕਰਨਾ ਹੈ ਸੰਸਕਾਰ। ਤਕਰੀਬਨ ਹਜੇ ਅੱਜ ਪਰਸੋਂ ਡੈਥ ਹੋਈ ਹੈ। ਟਾਈਮਿੰਗ ਉਹਨਾਂ ਨੇ ਡੇਟ ਦੇਣਗੇ, ਡੇਟ ਦੇ ਹਿਸਾਬ ਨਾਲ ਹਫਤੇ 'ਚ ਕਰ ਦੇਣ ਜਾਂ ਦਸ ਦਿਨ ਦਾ ਟਾਈਮਿੰਗ ਦੇ ਦੇਣ। ਕੈਲੀਫੋਰਨੀਆ ਦੇ ਵਿੱਚੋਂ ਉਹਨਾਂ ਡਾਕਟਰਾਂ ਨਾਲ ਗੱਲਬਾਤ ਹੋ ਰਹੀ ਹੈ। ਇਹਨਾਂ ਦਾ ਬ੍ਰਦਰ ਹਰਦੀਪ ਸਿੰਘ ਉੱਥੇ, ਉਹਨਾਂ ਨਾਲ ਗੱਲ ਇਹਨਾਂ ਦੀ ਹੋਈ ਹੈ। ਉਹ ਵੇਖੋ ਅੱਜ ਅੱਜ ਦੀ ਇਹ ਜਦੋਂ ਰਾਤ ਪੈਣੀ ਹੈ, ਉਹ ਜਾਣਗੇ ਤਾਂ ਉੱਥੇ ਮਾਰਨਿੰਗ ਟਾਈਮ ਤਾਂ ਉਹਨਾਂ ਨੂੰ ਫਿਰ ਪਤਾ ਲੱਗੇਗਾ ਕਿ ਸੰਸਕਾਰ ਦਾ ਟਾਈਮ ਕਿੱਦਾਂ ਦਿੰਦੇ, ਕਿੱਦਾਂ ਦਾ ਦਿੰਦੇ ਆ।
ਪਰਿਵਾਰ ਵਾਲਿਆਂ ਦਾ ਹੁਣ ਕੀ ਮੰਗ ਹੈਗੀ ਇਸ ਟਾਈਮ?
ਪਰਿਵਾਰ ਵਾਲਿਆਂ ਦੀ ਤਾਂ ਮੰਗ ਤਾਂ ਇਹੀ ਹੈ ਜੀ, ਪਰਿਵਾਰ ਵਾਲੇ ਕਹਿੰਦੇ ਆ ਕਿ ਸਾਡਾ ਜਿਹੜਾ ਕਰਜ਼ਾ ਉਸ ਨੂੰ ਥੋੜ੍ਹਾ ਜਿਹਾ ਸਾਡੀ ਹੈਲਪ ਕੀਤੀ ਜਾਵੇ। ਜਾਂ ਮੈਂ ਤਾਂ ਸਾਰਿਆਂ ਨੂੰ ਹੀ ਰਿਕੁਐਸਟ ਕਰਦਾ, ਆਪਣੇ ਜਿਹੜੇ ਮੇਰੇ ਸੱਜਣ ਮਿੱਤਰ ਨੇ ਜਾਂ ਮੇਰੇ ਫਰੈਂਡਸ ਜਾਂ ਜਿਹੜੇ ਇਹ ਮੇਰੀ ਵੀਡੀਓ ਦੇਖ ਰਹੇ ਨੇ ਜਾਂ ਤੁਹਾਡੇ ਤੇ ਮੈਂ ਮੇਰਾ ਜੀ ਤੁਸੀਂ ਵੀਡੀਓ ਭੇਜ ਰਹੇ ਹੋ, ਮੈਂ ਇਹੀ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਜਾਂ ਆਪਣੇ ਵੱਧ ਤੋਂ ਵੱਧ ਆਪਾਂ ਇਹਨਾਂ ਦੀ ਹੈਲਪ ਕਰੀਏ, ਜੋ ਸਾਡੇ ਕੋਲ ਸਰਦਾ ਪੁੱਜਦਾ ਆਪਾਂ ਕਰ ਸਕੀਏ।